ਧਵਾਇਆ ਸੋਹਣਾ ਬਣ ਗਿਆ ਨਾ ਕਿੱਟੀ ਸੈੱਟ ਹਨਾ?
ਹਾਂਜੀ, ਸੋਹਣਾ ਲੱਗ।
ਆਹ ਸੱਚ ਮੰਮੀ, ਤੁਸੀਂ ਕਹਿੰਦੇ ਗਹਿਣਾ ਬਣਾਉਣਾ, ਤੁਸੀਂ ਤੇ ਘਰੋਂ ਹੀ ਵਾਹਵਾ ਲੈ ਕੇ ਆਏ।
ਕੀ ਘਰੋਂ ਵਾਹਵਾ ਲੈ ਕੇ ਗਈ ਹਾਂ?
ਮੈਨੂੰ ਵਿਖਾਓ ਮਾੜਾ ਜਿਹਾ।
ਭੌਂਕਿਆ ਨਾ ਕਰ ਜ਼ਿਆਦਾ, ਜੇ ਤੈਨੂੰ ਨਹੀਂ ਜ਼ਿਆਦੀਆਂ ਗੱਲਾਂ ਦਾ ਪਤਾ ਹੁੰਦਾ।
ਚੁੱਪ ਕੀਤਾ ਰਿਹਾ ਕਰ, ਐਵੇਂ ਨੀ ਰੌਲਾ ਪਾਈ ਜਾਈਦਾ ਹੁੰਦਾ।
ਆਹੋ,
ਜਿੱਦਾਂ ਮੰਮੀ ਕਰਦੀ ਸਹੀ ਕਰਨ ਦਈ ਆ।
ਹੁਣ
ਚੱਲ ਵਿਖਾ ਦੇ।
ਪਿਓ ਆਪਣੇ ਨੂੰ ਨਾ ਕਹਿ ਦੀ ਵੀ ਨਹੀਂ ਬਣਾਇਆ, ਬਣਾਇਆ ਵਾ, ਕਹੀਂ ਨਵਾਂ ਬਣਾ ਕੇ ਲਿਆਂਦਾ ਸੈੱਟ।
ਆਹੋ,
ਵਿਖਾਓ ਤੇ ਸਹੀ।
ਤੂੰ ਵੇਖ ਕੇ ਕੀ ਕਰਨਾ ਦੱਸ?
ਤੇ ਤੂੰ ਦੱਸ ਵੇਖ ਕੇ ਕੀ ਕਰਨਾ?
ਸੁੱਖ ਤੋਂ ਨਾ ਗੱਲ ਕਰਦੀ ਕੋਈ।
ਉਹ ਜੇ ਤੈਨੂੰ ਪੁੱਛੂ ਪੁੱਛੂਗਾ ਤੇ ਅਵਲ ਤਾਂ ਉਹਨੇ ਤੈਨੂੰ ਪੁੱਛਣਾ ਹੀ ਨਹੀਂ। ਇਹ ਸੈੱਟ ਆਪਾਂ ਨਵਾਂ ਬਣਾਇਆ ਪੁੱਤ, ਉਹ ਤੇ ਮੈਂ ਜਿਹੜਾ ਮੇਰਾ ਵਾ ਗੰਦਾ ਜਿਹਾ ਆਇਆ ਸੀ ਤੇ ਮੈਂ ਕਿਹਾ ਚੱਲ ਮਾੜਾ ਜਿਹਾ ਤਵਾ ਲੈਨੇ ਪਾ ਲਾ, ਮੈਂ ਵੀ ਪਾ ਲੂੰ ਵਿਆਹ ਤੇ।
ਉਹ ਮੰਮੀ ਧਵਾਇਆ ਦੀਦੀ ਨੇ।
ਅੱਛਾ।
ਆਹੋ, ਬਾਕੀ ਤੂੰ ਇਹੋ ਜਿਹੇ ਫਿਕਰ ਨਾ ਕਰਿਆ ਕਰ, ਨਿਆਣੇ ਨੀ ਇਹੋ ਜਿਹੀਆਂ ਗੱਲਾਂ 'ਚ ਪੈਂਦੇ ਹੁੰਦੇ।
ਹਾਂ,
ਤੈਨੂੰ ਜਿੰਨਾ ਕੁ ਕੰਮ ਦੱਸੀਦਾ ਓਨਾ ਕੁ ਕਰਿਆ ਕਰ, ਠੀਕ ਆ? ਹੁਣ ਇਹ ਜਦੋਂ ਕਿਤੇ ਬੈਠੇ ਹੋਣਗੇ ਉਦੋਂ ਨਾ ਆਵਾਜ਼ ਮਾਰਦੀ ਵੀ ਮੰਮੀ ਘਰੋਂ ਗਹਿਣਾ ਲੈ ਕੇ ਗਈ ਹਾਂ ਤੂੰ।
ਗੱਲ ਨਾ ਕੋਈ ਕਰਦੀ ਵਿੱਚ। ਆਹੋ,
ਤੈਨੂੰ ਵੀਹ ਵਾਰੀ ਸਮਝਾਇਆ, ਪਤਾ ਨੀ ਤੇਰੇ ਪੱਲੇ ਕਿਉਂ ਨੀ ਗੱਲ ਪੈਂਦੀ।
ਠੀਕ ਹੈ।
ਆਹੋ, ਤੈਨੂੰ ਮ- ਮਤਲਬ ਆ ਵੀ ਤੈਨੂੰ ਨਵੇਂ ਕੱਪੜੇ ਚਾਹੀਦੇ, ਠੀਕ ਆ?
ਤੇ ਉਹ ਤੂੰ ਲੈ ਆਏ
ਉਹ ਤੂੰ ਲੈ ਲਿਆ, ਤੈਨੂੰ ਮਿਲ ਗਏ ਆ। ਤੂੰ ਬਾਕੀ ਹੋਰ ਕਿਸੇ ਕੰਮਾਂ 'ਚ ਨਾ ਦ- ਲੱਤ ਅੜਾਇਆ ਕਰ, ਕੀ ਬਣਾਇਆ ਤੇ ਕੀ ਨਹੀਂ ਬਣਾਇਆ।
ਜੋ ਕਰਦੀਆਂ
ਇੰਨੀਆਂ ਗੱਲਾਂ ਤਾਂ ਵੱਡਾ ਨਹੀਂ ਪੁੱਛਦਾ ਜਿੰਨੇ ਤੂੰ ਸਵਾਦ ਲੈਣਾ।
ਫਿਰ ਕੀ ਹੋ ਗਿਆ, ਪੁੱਛ ਹੀ ਲਿਆ ਵਾ।
ਨਹੀਂ ਪੁੱਤ, ਕਈ ਗੱਲਾਂ ਨਹੀਂ ਪੁੱਛਣ ਵਾਲੀਆਂ ਹੁੰਦੀਆਂ, ਬੱਚੇ ਨਹੀਂ ਪੁੱਛਦੇ ਹੁੰਦੇ, ਠੀਕ ਆ?
ਪੁੱਛਣ ਦਾ ਵੀ ਹੁੰਦਾ ਨਾ।
ਤੇਰਾ ਹੀ ਸੋਚਦੀ ਮੈਂ ਸਾਰਾ ਕੁਛ, ਤੂੰ ਟੈਨਸ਼ਨ ਨਾ ਲੈ। ਤੇਰੀ ਨੂੰ ਜਦੋਂ ਤੇਰਾ ਵਿਆਹ ਕਰੂੰਗੀ, ਤੇਰੀ ਨੂੰ ਬਥੇਰਾ ਪਾਉਂਗਾ, ਜਿਹੜੀਆਂ ਮੋਟੀਆਂ ਚੂੜੀਆਂ ਪਾਉਂਗੀ ਮੈਂ।
ਆਹੋ।
ਚੰਗਾ। ਆਹੋ, ਸੁੱਖ ਨੂੰ ਨਾ ਦੱਸੀ, ਤਾਈਓ ਤੇ ਆਪਾਂ ਇਹ ਚੁੰਨੀ ਚੜਾਵਾ ਕਰਨ ਲੱਗੇ ਆ।
ਆਹੋ,
ਆਹੋ, ਬੜੀਆਂ ਗੱਲਾਂ ਸੋਚੀਦੀਆਂ ਨੇ ਪੁੱਤ।
ਤੇਰਾ ਵਿਆਹ ਅਸੀਂ ਵਧੀਆ ਕਰਾਂਗੇ।
ਤੂੰ ਨਿੱਕਾ ਵਾ ਨਾ, ਨਿੱਕਿਆਂ ਨਾਲ ਮਾਵਾਂ ਜ਼ਿਆਦੀਆਂ ਪਿਆਰ ਜ਼ਿਆਦਾ ਪਿਆਰ ਕਰਦੀਆਂ ਹੁੰਦੀਆਂ ਨੇ। ਤੂੰ ਗੱਲ ਨੂੰ ਸਮਝਦਾ ਨਹੀਂ, ਤਾਈਓ ਤਾਂ ਕਹਿੰਦੀ ਮੇਰੇ ਆਖੇ ਲੱਗਿਆ ਕਰ, ਕਹਿਣਾ ਮੰਨਿਆ ਕਰ।
ਸੁੱਖ ਨਹੀਂ ਕਰਦੇ।
ਸੁੱਖ ਨੂੰ ਵੀ ਕਰਦੀ ਆ, ਕਰਦੀ ਆ ਤੇ ਕਿੱਟੀ ਸੈੱਟ ਬਣਾਇਆ ਉਹਦੀ ਵਹੁਟੀ ਦਾ। ਮੇਰਾ ਹਰ ਗੱਲ ਦਾ ਉਤਲ ਉਹ ਗਲਤ ਮਤਲਬ ਕੱਢਦਾ ਹੈ।
ਉੱਤਰ ਅੱਬਾ ਆਹੋ, ਕਿੱਡੀ ਛੇਤੀ ਸਵਾਲ ਪੁੱਛਦਾ ਗਾੜੀ।
ਤੈਨੂੰ ਕਿੱਦਾਂ ਪਤਾ ਮੈਂ ਸੁੱਖ ਨੂੰ ਪਿਆਰ ਨਹੀਂ ਕਰਦੀ? ਮੈਂ ਤਾਂ ਵਾਧੂ ਕਰਦੀ ਹਾਂ, ਪਿਆਰ ਕਰਦੀ ਆ ਤੇ ਮਗਰ ਜੀ ਜੀ ਕਰਦਾ ਨਾ ਮੇਰੇ। ਚੱਲ ਉੱਠ ਤੂੰ ਕਰ ਉਹਨੂੰ ਫੋਨ ਆ, ਤੇ ਜੇ ਅਹ, ਤੁਹਾਡਾ ਜਿਹੜਾ ਕੰਮ ਹੈਗਾ ਅੱਜ ਕਰ ਆਓ, ਵੇਲੇ ਨਾਲ ਆ ਜਾਇਓ, ਦੋਵੇਂ ਭਰਾ ਚੱਲ ਜਾਓ, ਨਾਲ ਚੱਲ ਜਾ ਉਹਦੇ, ਇੱਕ ਦੋ ਦੋਸਤ ਨੇ ਜਾਣਾ ਨਾਲ।
ਮੈਂ ਵੇਖ ਕੇ ਆਉਣਾ ਇੱਕ ਵਾਰੀ ਦੁਕਾਨ ਤੇ, ਦੁਕਾਨ ਤੇ ਹੋਣਾ ਵਾ, ਫਿਰ ਮੈਂ ਵੇਖ ਕੇ ਆਉਣਾ।
ਆਹੋ ਆਹੋ, ਕਰ ਲਓ ਗੱਲ ਤੇ ਜਾਓ। ਚੱਲ ਪ੍ਰੀਤੀ ਸਾਂਭੀਏ ਲੀੜਾ ਕੱਪੜਾ ਆਪਣੇ। ਸੋਹਣੇ ਬਣ ਗਏ ਸੂਟ ਹਨਾ?
ਹਾਂਜੀ।
ਚੱਲ ਰੱਖ ਲੈ, ਫਿਰ ਰਾਤ ਨੂੰ ਵੇਖਾਂਗੇ। ਹੁਣ ਦਾਲ ਹੈਗੀ ਸੀ ਨਾ ਸਵੇਰੇ ਬਣੀ, ਉਸੇ ਨਾਲ ਖਾ ਲੈਂਦੇ ਰਾਤ ਨੂੰ।
ਹਾਂਜੀ।
ਆ, ਤੇਰੇ ਭਾਜੀ ਤੇਰੇ ਭਾਜੀ ਦੇ ਕਿੰਨੇ ਫੋਨ ਆਏ ਈ ਓ, ਪਤਾ ਹੀ ਨਹੀਂ ਲੱਗਾ ਆਪਾਂ ਨੂੰ, ਫੋਨ ਪਰਸ 'ਚ ਰਿਹਾ ਤੇ ਹੁਣ ਮਿਲਾਉਣ ਨਹੀਂ ਤੇ ਲੱਗਣ ਨਹੀਂ ਡਿਆ,
ਆਲੂ ਦੀਦੀ ਚਾਹ। ਹੂੰ। ਅੱਛਾ, ਕੰਮ ਹੋਣਾ ਕੋਈ ਉਹਨਾਂ ਨੂੰ, ਤਾਂਹੀਓ ਉਹਨੇ ਫੋਨ ਲਾਏ ਆ।
ਪਤਾ ਨਹੀਂ ਹੁਣ। ਆਹੋ,
ਆਵੇ ਲੈ ਆਂਦਾ ਵੀਰ ਨੂੰ ਮੈਂ।
ਹੋ ਆਏ ਜੇ ਸ਼ਹਿਰੋਂ?
ਹਾਂ, ਆ ਗਏ।
ਆ ਜਾਓ।
ਲੈ, ਤੇਰੇ ਪਾਪਾ ਦਾ ਫੋਨ ਕਿੰਨੇ ਆਏ ਤੇ ਮੈਨੂੰ ਤਾਂ ਪਤਾ ਨੀ ਲੱਗਾ, ਤੇ ਹੁਣ ਮਿਲਾਉਣ ਡਈ ਬਿਜੀ ਹੁੰਦਾ ਆਇਆ ਤੈਨੂੰ?
ਆਇਆ।
ਕੀ ਕਹਿੰਦੇ?
ਉਹ ਕਹਿੰਦੇ ਮਿਲ ਗਈ ਛੁੱਟੀ, ਆਉਂਦਾ ਆ।
ਅੱਛਾ।
ਆਂਦੇ ਬਾਰਾਂ ਕੁ ਵਜੇ ਆਇਆ, ਬਾਰਾਂ ਤਰੀਕ ਨੂੰ ਆਂਦੇ ਸ਼ਾਮ ਨੂੰ ਆਏ।
ਅੱਛਾ, ਠੀਕ ਆ, ਬਾਰਾਂ ਭਲਕੇ ਹੀ ਆ, ਭਲਕੇ ਰਾਤ ਨੂੰ ਆ ਜਾਣਾ।
ਹਾਂ, ਕੱਲ ਨੂੰ ਆਏ।
ਠੀਕ ਠੀਕ। ਚਾਹ ਪੀਣੀ ਤੁਸੀਂ?
ਨਹੀਂ ਯਾਰ।
ਤੂੰ ਪੀਣੀ ਵੇ?
ਨਹੀਂ, ਮੈਂ ਨੀ ਪੀਣੀ, ਅਸੀਂ ਫਿਰ ਹੋ ਆਈਏ ਸ਼ਹਿਰੋਂ।
ਹੋ ਆਈਏ ਸ਼ਹਿਰੋਂ?
ਉਹ ਜਦ ਪੁੱਤ ਹਨੇਰਾ ਨਹੀਂ ਕਰਨਾ ਜ਼ਿਆਦਾ, ਠੀਕ ਆ? ਟਾਈਮ ਨਾਲ ਆ ਜੀ, ਸਾਢੇ ਪੌਣੇ ਚਾਰ ਹੋਏ ਆ ਤੇ ਛੇ ਵਜੇ ਤੱਕ ਤੁਸੀਂ ਆ ਜਾਣਾ। ਕੰਮ ਕੱਪੜੇ ਫੜਨੇ?
ਹਾਂ ਹਾਂ।
ਆਹੋ, ਕਿ ਹੋਰ ਵੀ ਕੁਛ ਲੈਣਾ? ਜੇ ਹੋਰ ਕੋਈ ਨਿੱਕਾ ਮੋਟਾ ਆਊ ਤੇ ਉਹ ਭਲਕੇ ਦਿਨੇ ਘਰ ਆਇਓ, ਲੇਟ ਨਹੀਂ ਹੋਣਾ ਹੁਣ ਤੁਸੀਂ, ਟਾਈਮ ਨਾਲ ਘਰੇ ਆਉਣਾ।
ਨਹੀਂ ਨਹੀਂ, ਹੋਰ
ਠੀਕ ਆ।
ਆਹੋ, ਜਾਓ, ਹੋਰ ਨਾ ਕਿਤੇ।
ਤੁਹਾਡਾ ਹੋ ਗਿਆ ਨਾ ਕੰਮ ਸਾਰਾ?
ਸਾਡਾ ਕੰਮ ਸਾਰਾ ਹੋ ਗਿਆ, ਸਾਡਾ ਕੋਈ ਨਹੀਂ। ਜੇ ਭਲਕੇ ਰਾਤ ਨੂੰ ਆ ਜਾਣ ਪਾਪਾ ਤੇ ਜੇ ਕੋਈ ਹੋਊਗਾ ਤੇ ਉਹਦੇ ਨਾਲ ਜਾ ਕੇ ਮੈਂ ਘਰ ਆਊਂਗੀ। ਤੇ ਤੂੰ ਹੁਣ ਆ, ਤੇਰਾ ਆਖਰੀ ਸ਼ਹਿ- ਚੱਕਰ ਆ ਸ਼ਹਿਰ ਦਾ, ਕੱਪੜੇ ਲੈ ਆ ਤੇ ਕੱਲ ਨੂੰ ਤੂੰ ਕਿਤੇ ਨਹੀਂ ਜਾਣਾ, ਠੀਕ ਆ?
ਹਾਂ। ਨਹੀਂ ਮੈਂ
ਚਲੋ।
ਚੱਲ ਜ- ਜਾ ਤੂੰ।
ਜਾਓ, ਟਾਈਮ ਨਾਲ ਆਇਓ।
ਉਹ ਹਨੇਰਾ ਹੋ ਜਾਣਾ।
ਆਹੋ। ਸੂਟ ਸਿਉਣ ਸੋਹਣੇ ਸੀਂਦੀ ਐ ਇਹ ਬੁਟੀਕ ਹਨਾ।
ਮੈਂ
ਚੱਲ ਇੱਕ ਦਿਨ ਰਹਿ ਗਿਆ ਹੁਣ, ਭਲਕੇ ਆ ਜਾਣ। ਜੇ ਕੋਈ ਗੱਲ ਕੁਛ ਉਹਨਾਂ ਦੇ ਮਨ ਚ ਹੋਵੇ ਤੇ ਉਹ ਵੀ ਕਰ ਲੈਣ, ਮੁੜ ਕੇ ਨਾ ਕਹਿਣ ਆਪਣੀ ਮਰਜ਼ੀ ਕੀਤੀ। ਹੁਣ ਆਪਣੀ ਤੇ ਸਾਰੀ ਤਿਆਰੀ ਆ, ਕੋਈ ਨਹੀਂ ਹਨਾ। ਹਮ। ਭੂਆ ਜੀ ਨੂੰ ਆਖਿਆ ਸੀ ਆ ਜਾਣਾ, ਆਏ ਨਹੀਂ ਅੱਜ ਵੀ।
ਆ ਜਾਣਗੇ।
ਚਲੋ ਕੋਈ ਨੀ।
ਚਲੋ ਫਿਰ।
ਚੱਲ।
ਅੱਗੇ ਬੜਾ ਲੇਟ ਹੋਣੇ। ਉਹ ਸਮਾਨ ਕੱਢ ਲਿਓ ਇਧਰੋਂ।
ਨਹੀਂ, ਰਹਿਣ ਦੇ, ਬਾਅਦ ਚ ਕੱਢ ਲਈ।
ਠੀਕ ਆ।
ਗੱਡੀ 'ਚ ਹੀ ਰਹਿਣ।
ਲੇਟ ਵਾਹਵਾ ਹੀ ਹੋ ਗਿਆ ਨਾ।
ਆ ਗਏ ਜੀ?
ਹਾਂਜੀ, ਆ ਗਏ।
ਪਹਿਲਾਂ ਬਦੋ ਬਦੀ ਸੱਤ ਵਜੇ ਆਏ, ਕਿਹਾ ਸੀ ਨਾ ਟਾਈਮ ਨਾਲ ਆ ਜਾਇਆ ਕਰੋ।
ਲੈ ਭੂਆ, ਭੂਆ ਵੀ ਆ ਗਈ।
ਹਾਂ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਵਧਾਈਆਂ ਹੋਣ ਜੀ।
ਸਤਿ ਸ਼੍ਰੀ ਅਕਾਲ ਭੂਆ ਜੀ। ਤੁਹਾਨੂੰ ਵਧਾਈਆਂ ਜੀ।
ਹਾਂ, ਤੁਸੀਂ ਬੜੀ ਝੱਟ ਵੱਟ ਮਾਰੀ ਜੋ ਹੈਂ, ਪੈਰ ਤੇ ਤੁਸੀਂ ਸੁਣਾ ਦਿੱਤਾ ਜੋ।
ਹਾਂ, ਏਦਾਂ ਹੀ ਆ ਫਿਰ।
ਹੈਂ।
ਹਾਂ, ਨਹੀਂ ਪੈਰ ਕੇ ਤੇ ਵਿਆਹ ਹੀ ਭੂਆ ਜੀ ਏਦਾਂ ਟਾਈਮ ਨਾਲ।
ਹਾਂ
ਤੁਸੀਂ ਲੱਗਦਾ ਪਹਿਲਾਂ ਵੱਡੇ ਭਰਾ ਵੱਲ ਚਲ ਗਏ ਹੋਣੇ ਆ, ਜਿਹੜਾ ਇੱਧਰ ਲੇਟ ਆਏ ਆ ਕਿ ਆਏ ਹੋਣੇ ਜੇ?
ਹਾਂ ਹਾਂ, ਉਹ ਮੁੰਡਾ ਮਿਲ ਨਹੀਂ, ਉਹ ਮੁੰਡਾ ਮਿਲ ਪਿਆ ਸੀ ਰਾਹ 'ਚ ਤੋਂ ਮੈਨੂੰ ਚੜਾ ਲਿਆ ਆ ਫਿਰ।
ਅੱਛਾ, ਤੇ ਉਧਰ ਚਲ ਗਏ ਫਿਰ ਪਹਿਲਾਂ?
ਹਾਂ, ਉਧਰ ਚਲੇ ਗਏ।
ਅੱਛਾ, ਠੀਕ ਠੀਕ ਹੈ।
ਹਾਂ
ਹੋਰ ਸੁਣਾਓ, ਘਰੇ ਪਰਿਵਾਰ ਸਭ ਠੀਕ ਠਾਕ?
ਹਾਂ, ਵਧੀਆ ਘਰੇ ਬ- ਸਭ ਠੀਕ।
ਠੀਕ। ਮੈਂ ਕਿਹਾ ਨਹੀਂ ਇਹ ਹੁਣੇ ਆਏ ਆ ਤੇ ਇਹਨਾਂ ਵੇਖਿਆ ਨਾ ਫਿਰ ਆਏ ਤੁਹਾਨੂੰ ਉਧਰ।
ਨਹੀਂ, ਉਹ ਫਿਰ ਮੈਂ ਉਧਰ ਚਲੇ ਗਈ ਪਹਿਲਾਂ।
ਠੀਕ ਠੀਕ ਆ।
ਹਾਂ, ਹੋਰ ਸਭ ਠੀਕ ਠਾਕ ਵਧੀਆ, ਤੁਸੀਂ ਸੁਣਾਓ ਕਿਸ ਤਰ੍ਹਾਂ ਚੱਲ ਰਿਹਾ ਵਿਆਹ ਦਾ ਪ੍ਰੋਗਰਾਮ?
ਹੋਰ ਸਭ ਪਰਿਵਾਰ ਠੀਕ ਠਾਕ ਆ? ਹਾਂ ਵਧੀਆ ਭੂਆ ਜੀ। ਪ੍ਰੋਗਰਾਮ ਵਧੀਆ ਭੂਆ ਜੀ, ਏਦਾਂ ਹੀ ਚੁੰਨੀ ਚੜਾ ਕੇ ਲਿਆਉਣੀ ਆਪਾਂ ਕੁੜੀ, ਤਾਂ ਨਹੀਂ ਜ਼ਿਆਦਾ ਪਹਿਲਾਂ ਰੌਲਾ ਰੱਪਾ ਪਾਇਆ ਆਪਾਂ।
ਹੂੰ। ਅੱਛਾ। ਠੀਕ ਹੈ, ਚਲੋ ਜਿਸ ਤਰ੍ਹਾਂ ਹਾਂ ਜਲ ਸੰਜੋਗ ਹੁੰਦੇ ਆ।
ਤੇ ਆਹ ਜਿਸ ਤਰ੍ਹਾਂ ਅੰਜਲ ਅੰਜਲ ਦੀਆਂ ਖੇਡਾਂ ਹਨਾ।
ਹਾਂ ਜ਼ਰੂਰ ਜੀ।
ਤੇ ਉਹਦਾ ਕੁੜੀ ਦਾ ਪਿਓ ਬਾਹਰ ਬੂਰ ਆ ਘਰੇ, ਤੇ ਮਾਂ ਉਹਦੀ ਵੀ ਢਿੱਲੀ ਮੱਠੀ ਰਹਿੰਦੀ ਆਂਦੇ, ਤੇ ਉਹ ਸਾਨੂੰ ਕਹਿੰਦੇ ਸੀ ਕਰ ਲਓ, ਤੇ ਅਸੀਂ ਵੀ ਫਿਰ ਇਹ ਹੁਣ ਤੁਹਾਨੂੰ ਪਤਾ ਵਾ ਵੀ ਤੁਹਾਡੇ ਭਤੀਜੇ ਦੀ ਡਿਊਟੀ ਦੂਰ ਆ, ਫੌਜੀਆਂ ਨੂੰ ਕਿਹੜੀ ਉਸੇ ਟਾਈਮ ਛੁੱਟੀ ਮਿਲ ਜਾਂਦੀ।
ਹਾਂ। ਠੀਕ। ਹੂੰ। ਹਾਂਜੀ। ਇਹ ਤਾਂ ਹੈ ਹੀ ਆ ਸਰਕਾਰ ਦੇ ਹੁਕਮ।
ਹੁਣ ਐਮਰਜੈਂਸੀ ਵਿਆਹ ਦੀ ਇੱਕ ਅੱਧੇ ਦਿਨ ਦੀ ਮਿਲੀ ਆ, ਭਲਕੇ ਰਾਤ ਨੂੰ ਆ ਜਾਣਗੇ।
ਹਾਂ।
ਅਗਲਿਆ ਕੇ ਮਿਲੀ ਹੋ ਗਈ ਤੇ।
ਆਹੋ, ਰੌਲਾ ਰੱਪਾ ਬੜਾ ਚੱਲਣ ਡਿਆ ਨਾ ਫੇਰ ਫੌਜੀਆਂ ਦਾ।
ਹਾਂ ਚਲੋ। ਚਲੋ ਮਹਾਰਾਜ ਸੁੱਖ ਦਾ ਟਾਈਮ ਲਿਆਵੇ, ਵਧੀਆ ਹਰੇ ਕਰਾਇਆ।
ਹਾਂ, ਤੇ ਕੀ ਚਾਹ ਪੀਓਗੇ ਕਿ ਰੋਟੀ ਖਾਓਗੇ?
ਹਾਂ। ਨਹੀਂ, ਚਾਹ ਹੀ ਪੀਵਾਂਗੇ।
ਚਾਹ ਪੀਣੀ? ਠੀਕ ਆ। ਅਹ ਸ਼ਬਦ ਜਾਂ ਮਾਸੀ ਨੂੰ ਕਹਿ ਕੱਪ ਇੱਕ ਪਹਿਲਾਂ ਚਾਹ ਬਣਾ ਲੈ, ਤੁਸੀਂ ਤਾਂ ਨਹੀਂ ਪੀਣੀ?
ਨਾ ਨਾ।
ਆਹੋ, ਚਾਹ ਕਹਿ ਭੂਆ ਜੀ ਜੋਗੀ ਇੱਕੋ ਕੱਪ, ਅਸੀਂ ਵੀ ਨਹੀਂ ਪੀਣੀ।
ਹੂੰ।
ਆਹੋ, ਰਜਾਈ ਚ ਆ ਜਾਓ ਭੂਆ ਜੀ, ਠੰਡ ਵਾ।
ਹੋਰ
ਹੈ?
ਕੋਈ ਕੋਈ ਨੀ, ਇੱਥੇ ਬੈਠੇ ਕੋਈ ਨੀ।
ਅੱਛਾ, ਵਿਆਹ ਦਾ ਤੇ ਸਾਨੂੰ ਕੋਈ ਚਿੱਤ ਚੋਤਾ ਨਹੀਂ ਸੀ, ਅੰਜਲ ਹੀ ਕਾਲਾ ਬਣ ਗਿਆ, ਨਾਲੇ ਤੇਰੇ ਪੋਤਰੇ ਨੇ ਆਪੇ ਹੀ ਲੱਭ ਲਈ ਆ ਕੁੜੀ, ਸਾਨੂੰ ਤਾਂ ਮੌਕਾ ਹੀ ਨਹੀਂ ਦਿੱਤਾ।
ਹੂੰ। ਚਲੋ ਚੰਗਾ। ਚਲੋ ਵਧੀਆ ਹੋ ਗਿਆ ਤੇ ਹਾਂ ਵਧੀਆ ਹੋ ਗਿਆ, ਚਲੋ ਮਾਲਕ ਨੇ ਹੂੰ, ਕਰਨਾ ਹੀ ਉਹ ਤਾਂ ਆਖਿਆ।
ਕਰਨਾ ਹੀ ਸੀ।
ਹਾਂ ਮਹਾਰਾਜ ਹੱਸਦੇ ਮੱਥੇ ਲਵਾਵੇ।
ਹਾਂ, ਲਵਾ ਸਹੀ ਗੱਲ ਆ।
ਹਾਂ।
ਤੇ ਅਸੀਂ ਕਿਹਾ ਭੂਆ ਜੀ ਨੂੰ ਤੇ ਸੱਦਣਾ ਜ਼ਰੂਰ, ਸਾਡੀ ਰਾ ਘਰ ਦੀ ਰਾਖੀ ਕਿਹਨੇ ਕਰਨੀ ਆ?
ਹਾਂ। ਹਾਂ। ਹਾਂ ਤੇ ਇਹ ਤਾਂ ਹੈਗਾ ਹੀ ਆ
ਹਾਂ,
ਹਾਂ, ਸਾਡੇ ਸਗੋਂ ਦਿਮਾਗ 'ਚ ਨਹੀਂ, ਇਹਨਾਂ ਨੇ ਸਾਨੂੰ ਫੋਨ ਤੇ ਚੇਤਾ ਕਰਾਇਆ ਵੀ ਭੂਆ ਜੀ ਨੂੰ ਫੋਨ ਕਰੋ, ਨਾਲੇ ਤੇ ਆਪਣਾ ਘਰ ਦਾ ਧਿਆਨ ਰੱਖੂਗੀ, ਨਾਲੇ ਸਿਆਣੇ ਆ, ਜ਼ਿੰਮੇਵਾਰੀ ਕੋਈ ਸਲਾਹ ਦੇਣਗੇ ਆਪਾਂ ਨੂੰ।
ਭਾਈ। ਹਾਂ। ਹਾਂ। ਹਾਂ ਹਾਂ ਜ਼ਰੂਰ ਜੀ, ਇਹ ਤਾਂ ਹੈ ਹੀ ਆ। ਹਾਂ
ਹਾਂ, ਤੇ ਭੈਣ ਜੀ ਨੇ ਵੀ ਕਹਿੰਦੇ ਸੀ, ਕਹਿੰਦੇ ਆਪਾਂ ਇਹਨਾਂ ਦੀ ਭੂਆ ਨੂੰ ਸੱਦੀਏ।
ਵਧੀਆ ਕੀਤਾ ਚਲੋ।
ਹਮ। ਹੋਰ ਸਿਹਤਾਂ ਠੀਕ ਰਹਿੰਦੀਆਂ ਤੁਹਾਡੀਆਂ?
ਹਾਂ ਸਿਹਤਾਂ ਵਧੀਆ, ਇਸ ਤਰ੍ਹਾਂ ਚੱਲੀ ਜਾਂਦਾ ਵਧੀਆ, ਪਰ ਦਵਾਈ ਦਵਾਈ ਖਾਈ ਜਾਈਦੀ ਆ, ਤੁਰੇ ਫਿਰੀਦਾ ਵਾ।
ਠੀਕ ਠੀਕ ਠੀਕ।
ਦਵਾਈਆਂ ਨਹੀਂ ਆ ਕੇ ਹੁਣ।
ਹਾਂ ਦਵਾਈਆਂ ਨਹੀਂ ਆ।
ਜਾ ਸੁੱਖ ਵੇਖ, ਚਾਹ ਹੀ ਨਹੀਂ ਬਣੀ ਤੇ ਕੀ ਕਰੀ ਜਾਂਦੇ, ਉਹ ਵੀ ਉੱਥੇ ਹੀ ਬਹਿ ਗਿਆ ਜਾ ਕੇ।
ਹੋਰ ਤੁਸੀਂ ਸੁਣਾਓ? ਕੋਈ
ਭੂਆ ਜੀ, ਇਹਨਾਂ ਨੇ ਅਜੇ ਕੋਈ ਬਣਾਇਆ ਬਣਾਇਆ ਕੁਛ ਕਿ ਨਹੀਂ?
ਕੁਛ ਨਹੀਂ ਵਿਖਾਇਆ ਕੀ ਬਣਾਇਆ ਕੀ ਨਹੀਂ। ਸੂਟ ਇੱਕ ਮੇਰਾ ਲਿਆਈ ਆ ਹੌਲਾ ਜਿਹਾ, ਉਹ ਸੀਨਾ ਦਿੱਤਾ ਵਾ।
ਤੈਨੂੰ ਵਿਖਾਇਆ?
ਆ ਮੈਨੂੰ ਵਿਖਾਇਆ ਸੀ, ਹੌਲਾ ਜਿਹਾ ਹੀ ਆ, ਉਹ ਸੀਨਾ ਦਿੱਤਾ ਵਾ। ਉਹ ਆਊਗਾ। ਇਹ ਹੁਣ ਇਹ ਗੁਰਦਾਸ ਵੀ ਨਹੀਂ ਆਇਆ, ਪਤਾ ਨਹੀਂ ਦੋਵੇਂ ਗਈਆਂ ਭੈਣਾਂ ਭੈਣਾਂ, ਕੀ ਲਿਆਈਆਂ ਤੇ ਕੀ ਨਹੀਂ ਲਿਆਈਆਂ।
ਉਹ ਫਿਰ ਨਾ ਇਹਨਾਂ ਦੀ ਭੈਣਾਂ ਭੈਣਾਂ ਦੀ ਰਾਏ ਆ, ਗੁਰਦਾਸ ਦਾ ਨਹੀਂ ਇਹਦੇ ਵਿੱਚ ਸਲਾਹ ਕੋਈ ਵੀ ਹੈਗੀ ਤੇ ਨਾ ਮੇਰੇ ਹਿਸਾਬ ਨਾਲ ਉਹਨੂੰ ਦੱਸ ਦੇਣਾ ਵਾ।
ਹਮ।
ਤੇ ਕੋਈ ਗਹਿਣਾ ਗੁਹਣਾ ਵੀ ਨਹੀਂ ਬਣਾਇਆ ਅਜੇ?
ਨਾ ਕੁਛ ਨਹੀਂ ਵਿਖਾਇਆ ਮੈਨੂੰ, ਉਹ ਵੀ ਆਂਦੇ ਉਹਦੀ ਛੁੱਟੀ ਕੈਂਸਲ ਹੋ ਗਈ ਆ।
ਨਹੀਂ ਭੂਆ ਜੀ, ਗਹਿਣਾ ਆਇਆ ਨਹੀਂ ਸੀ ਅਜੇ, ਬਣਾਇਆ ਮੈਂ ਸਾਰਾ ਕੁਛ। ਤੇ ਕਿੱਟੀ ਸੈੱਟ ਬਣਾਇਆ ਮੈਂ ਵਹੁਟੀ ਲਈ। ਮੈਂ ਕਿਹਾ ਭੈਣ ਜੀ ਵੀ ਆਈ ਆ ਤੇ ਵਿਖਾ ਦਾਂ। ਆ ਲਓ। ਮਹਿੰਗਾਈ ਬੜੀ, ਸੋਨਾ ਤੁਹਾਨੂੰ ਪਤਾ ਹੀ ਆ। ਓਦਾਂ ਭਾਵੇਂ ਸੈੱਟ ਬਣਾ ਲੈਂਦੇ, ਫਿਰ ਹੁਣ ਖੜੇ ਟਾਈਮ ਤੇ ਆਹ ਬਣਾਇਆ ਕਿੱਟੀ ਸੈੱਟ, ਨਾਲ ਕਾਂਟੇ ਆ ਤੇ ਨਾਲ ਇੱਕ ਛਾਪ ਬਣਾ ਲਈ ਆ।
ਹੂੰ। ਹਾਂ, ਠੀਕ ਆ, ਵਧੀਆ ਸੋਹਣਾ।
ਆਹੋ ਆਹੋ, ਤਿੰਨਾਂ ਤਿੰਨਾਂ ਸਾਢੇ ਤਿੰਨਾਂ ਤੋਲਿਆਂ ਦਾ ਵਾ।
ਹਾਂ, ਵੇਖ ਲਾ ਤੂੰ ਵੀ। ਹਾਂ ਹਾਂ, ਚਲੋ ਠੀਕ ਆ, ਵਧੀਆ।
ਕੁਲਵਿੰਦਰ ਕੁਰੇ, ਤੂੰ ਪੈਸੇ ਜੋ ਖਰਚੇ ਤੇ ਤੂੰ ਤੇਰੇ ਕੋਲ ਇੰਨਾ ਸੋਹਣਾ ਸੀ ਤੇ ਤੂੰ ਵਿੱਚੋਂ ਪਾ ਦੇਣਾ ਵਾ।
ਕਿੱਥੇ ਭੂਆ- ਭੈਣ ਜੀ, ਕੋਈ ਨਹੀਂ ਸੋਨਾ ਤਾਂ ਤੁਹਾਨੂੰ ਵਹਿਮ ਹੀ ਆ, ਸੋਨਾ ਕੋਈ ਨਹੀਂ ਆ। ਸੋਨਾ ਤੇ ਉਹ ਮੇਰਾ ਹੀ ਆ ਜਿਹੜਾ ਮੇਰਾ ਸੀਗਾ ਆਪਣਾ, ਉਹੋ ਹੀ। ਮੈਨੂੰ ਤਾਂ ਕਦੀ ਇਹਦੇ ਪਿਓ ਨੇ ਕੁਛ ਦਿੱਤਾ ਨਹੀਂ, ਵਿਖਾਇਆ ਵਖੂਇਆ ਕੁਛ ਨਹੀਂ। ਆਹ ਹੁਣ ਬਣਾਇਆ ਵਾ। ਆ ਛਾਪ ਜ਼ਰੂਰ ਘਰੋਂ ਲਈ ਆ, ਛਾਪ ਹੈਗੀ ਸੀਗੀ, ਛਾਪ ਲਈ ਅਹ ਧਵਾ ਲਿਆਈ ਆ ਤੇ ਆਹ ਸੈੱਟ ਅਸੀਂ ਬਣਾਇਆ ਵਾ।
ਸੋ ਚੱਲ ਸੋਹਣਾ ਵਾ, ਚੱਲ ਮੈਂ ਨਹੀਂ ਚੱਲ ਤੇਰੇ ਪੈਸੇ ਬਚ ਜਾਂਦੇ ਤੇ ਹੋਰ ਕਿਤੇ ਕੰਮ ਆ ਜਾਂਦੇ।
ਨਹੀਂ ਨਹੀਂ, ਅਹ ਉਹ ਜੇ ਹੁੰਦਾ ਤਾਂ ਫਿਰ ਮੈਨੂੰ ਕੀ ਲੋੜ ਸੀ ਪੈਸੇ ਖਰਚਣ ਦੀ। ਸੋਹਣਾ ਵਾ ਭੂਆ ਜੀ।
ਹਾਂ, ਬਹੁਤ ਸੋਹਣਾ, ਵਧੀਆ। ਹਾਂ।
ਸੋਹਣਾ ਮਹਾਰਾਜ।
ਹਾਂ, ਸੁੰਡ ਨਾ ਕਰੇ।
ਤੇ ਹੋਰ ਤੁਸੀਂ ਨਾਲੇ ਤਿਆਰੀ ਆ ਤੂੰ ਪੂਰੀ ਤੁਹਾਡੀ? ਅੱਜ ਆ ਜਾਣਾ ਇਹਨਾਂ ਨੇ ਵੀ ਰਾਤ ਨੂੰ, ਤੇ ਕੱਲ ਨੂੰ ਫਿਰ ਆਪਾਂ ਸਾਰੀ ਤਿਆਰੀ ਤਿਊਰੀ ਕਰੀਏ। ਆਪਾਂ ਕਿਹੜਾ ਇੰਨੀ ਬਰਾਤ ਖੜਨੀ, ਆਪਾਂ ਹੀ ਆ ਪੰਜ ਸੱਤ ਘਰ ਦੇ ਘਰ ਦੇ ਹੀ।
ਚੱਲ ਕੋਈ ਨੀ, ਸਾਡੀ ਵੀ ਤਿਆਰੀ ਆ।
ਆਹੋ ਆਹੋ।
ਤੇ ਗੁਰਦਾਸ ਨੇ ਕਦੋਂ ਆਉਣਾ?
ਅੱਜ ਰਾਤ ਨੂੰ ਸ਼ਾਇਦ ਆ ਜਾਣ।
ਸ਼ਾਮ ਨੂੰ ਆ ਜਾਣਗੇ।
ਆਹ ਸ਼ਾਮਾਂ ਨੂੰ ਆ ਜਾਣਗੇ ਅੱਜ ਰਾਤ ਨੂੰ। ਤੇ ਆਹੋ, ਤੇ ਬਾਕੀ ਚਾਹ ਬਣਾਉਣੀ ਪ੍ਰੀਤੀ, ਮੈਂ ਲੈ ਕੇ ਆਉਣੀ।
ਚੱਲ ਕੋਈ ਨੀ, ਸਾਡੀ ਵੀ ਤਿਆਰੀ ਆ।
ਠੀਕ।
ਮੇਰੀ ਗੱਲ ਸੁਣ, ਇੰਨਾ ਇਹਦਾ ਛੱਜ ਗਹਿਣੇ ਦਾ ਉਹ ਭੂਆ ਜੀ, ਤੇ ਇਹਨੇ ਫਿਰ ਆਹ ਸ਼ਰਤਾਂ ਜਿਹੀਆਂ ਬਣਾ ਕੇ ਤੇ ਇਹਨੇ ਗਲੋਂ ਲਾਹੁਣ ਵਾਲੀ ਗੱਲ ਕੀਤੀ।
ਹੂੰ।
ਤੇ ਜੇ ਉਹਨਾਂ ਚੋਂ ਪਾ ਲੈਂਦੀ ਫਿਰ ਕੀ, ਨਾਲੇ ਸੋਹਣਾ ਲੱਗਦਾ। ਤੇ ਇਹਨੇ ਸ- ਜੋ ਕੁਛ ਫਿਰ ਇਹਨੇ ਸੁੱਖ ਨੂੰ ਕੁਛ ਦੱਸਦੀ ਆ, ਗੁਰਦਾਸ ਨੂੰ ਇਹ ਕੁਛ ਦੱਸਦੀ ਆ।
ਹੂੰ।
ਤੇ ਇਹਨੇ ਫਿਰ ਉਹ ਸਾਰਾ ਜੋ ਕੁਛ ਹੈਗਾ ਫਿਰ ਉਹ ਸ਼ਬਦ ਵਾਸਤੇ ਹੀ ਰੱਖਿਆ।
ਚਲੋ ਉਹਨਾਂ ਦੀ ਚੀਜ਼ ਆ, ਜੋ ਮਰਜ਼ੀ ਕਰਨ, ਸਾਨੂੰ ਇਹਨਾਂ ਗੱਲਾਂ ਨਾਲ ਕੀ ਲੱਗੇ। ਆਪਣਾ ਮਾਨ ਕਰਦੇ ਆ, ਆਪਾਂ ਨੂੰ ਸੱਦਿਆ ਵਿਆਹ ਤੇ, ਚਲੋ ਆਪਾਂ ਹਾਜ਼ਰ ਹੋ ਗਏ ਆ, ਚਲੋ ਇੰਨਾ ਹੀ ਬਹੁਤ ਆ।
ਹਲੋ ਭੂਆ ਜੀ ਚਾਹ।
ਹਾਂ, ਹੂੰ, ਹੂੰ।
ਹਾਂ, ਸ਼ਬਦ ਹੋ ਗਿਆ ਨਾ। ਇਹਨੇ ਤੇ ਪ੍ਰੀਤੀ ਪ੍ਰੀਤੀ ਪ੍ਰਧਾਨ ਕੀਤੀ, ਮਹੀਨਾ ਹੋ ਗਿਆ ਭੈਣ ਆਈ ਨੂੰ ਬੈਠੀ ਨੂੰ। ਇਹਨੇ ਨਾ ਕਿਸੇ ਨੂੰ ਦੱਸਿਆ ਨਾ ਕਿਸੇ ਨੂੰ ਪੁੱਛਿਆ, ਆਪੇ ਹੀ ਭੈਣਾਂ ਭੈਣਾਂ ਚੱਲ ਜਾਂਦੀਆਂ, ਆਪੇ ਖਰੀਦਾ ਖਰੀਦ ਲਿਆਉਂਦੀਆਂ, ਪਤਾ ਨੀ ਕੀ ਇਹ ਕਰਦੀਆਂ ਫਿਰਦੀਆਂ।
ਚਲੋ ਉਹਦਾ ਖੂਨ ਦਾ ਰਿਸ਼ਤਾ ਵੀ ਹੋਇਆ, ਫਿਰ ਉਹ ਆਂਦੇ ਹੁੰਦੇ ਆ, ਚਲੋ ਆਪਾਂ ਨੂੰ ਕੀ ਲੱਗੇ ਇਹਨਾਂ ਗੱਲਾਂ ਨਾਲ। ਚਲੋ ਜੋ ਮਰਜ਼ੀ ਉਹਨਾਂ ਦਾ, ਹਾਂ।
ਨਹੀਂ ਲੱਗੇ ਫਿਰ
ਕੀ ਕਰ ਸਕਦੇ।
ਆਂਢ ਗੁਆਂਢ ਨੂੰ ਪੁੱਛਣਾ ਹੀ, ਮੈਂ ਤਾਈ ਆ, ਪੁੱਛਣਾ ਤੇ ਚਾਹੀਦਾ ਸੀ ਨਾ ਵੀ ਤਾਈ ਇਹ ਕੀ ਕਰਨਾ ਵਾ ਭੈਣ ਜੀ।
ਉਹ ਤਾਂ ਚੱਲ ਫਰਜ਼ ਹੈਗਾ ਸੀ, ਚਲੋ ਉਹਦੀ ਮਰਜ਼ੀ, ਕੀ ਕਰ ਸਕਦੇ ਆਪਾਂ।
ਮੈਂ ਨੀ ਆ ਉਹ
ਹੂੰ।
ਪ੍ਰੀਤੀ ਦਾ ਘਰ ਵਾਲਾ ਵੀ ਵੇਲਾ ਜਿਹਨੇ ਇਹਨੂੰ ਛੁੱਟੀ ਦੇਤੀ, ਉਹਨੂੰ ਛੁੱਟੀ ਨਹੀਂ ਮਿਲਦੀ ਤੇ ਇਹਨੂੰ ਛੁੱਟੀ ਦੇਤੀ ਤੇ ਭੈਣ ਕੋਲ ਲਾਇਆ ਦੋ ਮਹੀਨੇ।
ਉਹੀ ਤੇ ਗੱਲ ਆ।
ਆਹੋ, ਘਰ ਇਹਨੂੰ ਕੋਈ ਕੰਮ ਨਹੀਂ ਹੈਗਾ।